ਚਾਲੀ ਸਾਲ ਪਹਿਲੇ ਇੱਥੇ ਟਿੱਬੇ ਹੁੰਦੇ ਸੀ, ਇੱਥੇ ਕੋਈ ਨਹਿਰੀ ਪਾਣੀ ਨਹੀਂ ਸੀ, ਕੋਈ ਟਿਊਬਵੈਲ ਕਨੈਕਸ਼ਨ ਨਹੀਂ ਸੀ, ਕੋਈ ਡਿਵੈਲਪਮੈਂਟ ਨਹੀਂ ਸੀ, ਪਿੰਡਾਂ 'ਚ ਵਾਟਰ ਵਰਕਸ ਪੀਣ ਨੂੰ ਨਹੀਂ ਸੀ। ਆ ਜਿਹੜਾ ਸਾਰਾ ਕੁਝ ਉਦੋਂ ਹੀ ਬਣਿਆ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਸੰਭਾਲੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ। ਮੈਂ ਆਰਟੀਆਈ ਤੋਂ ਕਢਾਇਆ, ਪੂਰੇ ਪੰਜਾਬ ਵਿੱਚ ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਹੈ, ਸਾਢੇ ਤੇਰਾਂ ਲੱਖ ਟਿਊਬਵੈਲ ਕਨੈਕਸ਼ਨ ਬਾਟ ਵੱਡੇ ਬਾਦਲ ਸਾਹਿਬ ਦੀ ਸਰਕਾਰਾਂ ਨੇ ਦਿੱਤਾ। ਜਿੰਨੀਆਂ ਕੱਸੀਆਂ ਅਕਾਲੀ ਸਰਕਾਰ ਨੇ ਬਣਾਈਆਂ, ਜਿੰਨੀਆਂ ਨਹਿਰਾਂ ਅਕਾਲੀ ਸਰਕਾਰ ਨੇ ਬਣਾਈਆਂ, ਤੁਹਾਡੇ ਪੱਕੇ ਖਾਲੇ ਕਰਨ ਵਾਲਾ ਅਕਾਲੀ ਸਰਕਾਰ, ਅੰਡਰਗਰਾਉਂਡ ਪਾਈਪਾਂ ਰਾਹੀਂ ਪਾਣੀ ਪਹੁੰਚਾਉਣ ਵਾਲੀ ਅਕਾਲੀ ਸਰਕਾਰ, ਆ ਮੰਡੀਆਂ ਬਣਾਉਣ ਵਾਲਾ ਅਕਾਲੀ ਸਰਕਾਰ। ਝੋਨੇ ਤੇ ਕਣਕ ਤੇ ਕੋਈ ਨਰਮੇ ਤੇ ਐਮਐਸਪੀ ਨਹੀਂ ਹੁੰਦੀ ਸੀ। ਆ ਤਾਂ ਬਾਦਲ ਸਾਹਿਬ, ਭੂੰਦੜ ਸਾਹਿਬ ਨੇ ਮੋਰਚੇ ਲਾਏ ਦਿੱਲੀ ਤੇ ਐਮਐਸਪੀ ਦਵਾਈ, ਟਰੈਕਟਰਾਂ ਤੇ ਟੈਕਸ ਲੱਗਦਾ ਸੀ, ਮਾਫ ਕੀਤਾ। ਆ ਤਾਂ ਅਕਾਲੀ ਸਰਕਾਰ ਦੀਆਂ ਪਾਰਟੀ ਦੀਆਂ ਕੰਮ ਕਰਨ ਦਾ ਤਰੀਕਾ, ਇੱਕ ਵੀ ਨਿਸ਼ਾਨੀ ਤੁਹਾਨੂੰ ਕਿਸੇ ਹੋਰ ਪਾਰਟੀ ਦੀ ਨਹੀਂ। ਇੱਥੇ ਬੀਬੀਆਂ ਬੈਠੀਆਂ, ਬਾਦਲ ਸਾਹਿਬ ਦੇ ਰਾਜ ਵਿੱਚ ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਮਿਲਦੀ, ਸ਼ਗਨ ਮਿਲਦੇ, ਪੈਨਸ਼ਨ ਮਿਲਦੀਆਂ, ਸਾਰੀਆਂ ਸਹੂਲਤਾਂ ਜਿਹੜੀਆਂ ਬੰਦ ਹੋ ਗਈਆਂ। ਇਸ ਕਰਕੇ ਮੈਂ ਸਰਦੂਲਗੜ੍ਹ ਵਾਲਿਓ, ਤੁਸੀਂ ਜਾਣਦੇ ਹੋ ਜਿੰਨਾ ਵੀ ਡਿਵੈਲਪਮੈਂਟ ਹੋਇਆ ਉਦੋਂ ਹੀ ਹੋਇਆ। ਸਰਕਾਰ ਅਕਾਲੀ ਦਲ ਦੀ ਸੀ ਜਦੋਂ ਮੁੱਖ ਮੰਤਰੀ ਤੁਹਾਡੇ ਵਿੱਚ ਹੁੰਦਾ ਸੀ, ਮੈਂ ਤੁਹਾਡੇ ਵਿੱਚ ਹੁੰਦਾ ਸੀ, ਬੀਬਾ ਜੀ ਤੁਹਾਡੇ ਵਿੱਚ ਹੁੰਦੇ ਸੀ, ਅਫਸਰ ਨਾਲ ਹੁੰਦੇ ਸੀ ਤੇ ਜੋ ਕਹਿੰਦੇ ਸੀ ਅਸੀਂ ਨਾਲ ਦੇ ਨਾਲ ਕਰ ਦਿੰਦੇ ਸੀ। ਤੁਸੀਂ ਪਿੰਡ ਵਾਸਤੇ ਵੀਹ ਲੱਖ ਮੰਗਦੇ, ਪੰਜਾਹ ਲੱਖ ਦੇ ਕੇ ਜਾਂਦੇ। ਜਿੰਨੀ ਡਿਵੈਲਪਮੈਂਟ ਹੋਈ ਹੈ ਤੁਸੀਂ ਆਪਣੇ ਪਿੰਡ ਹੀ ਦੇਖ ਲਓ ਤੇ ਵਾਟਰ ਵਰਕਸ ਬਣਿਆ ਹੋਊਗਾ, ਅਕਾਲੀ ਸਰਕਾਰ ਨੇ ਬਣਾਇਆ ਹੋਣਾ। ਜੇ ਇੱਥੇ ਸਕੂਲ ਬਣਿਆ ਹੋਣਾ, ਡਿਸਪੈਂਸਰੀ ਬਣੀ ਹੋਣੀ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਮੈਂ ਕਹਿਣਾ ਇੱਕ ਗੱਲ ਚਾਹਣਾ, ਜੇ ਪੰਜਾਬ ਨੂੰ ਬਚਾਉਣਾ, ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ। ਆਪਾਂ ਬਹੁਤ ਤਜਰਬੇ ਕਰ ਲਏ, ਆਪਾਂ ਦਸ ਸਾਲ ਖਰਾਬ ਕਰ ਲਏ ਆਪਣੇ, ਪੰਜ ਸਾਲ ਕੈਪਟਨ ਨੂੰ ਦੇ ਕੇ ਤੇ ਪੰਜ ਸਾਲਾਂ ਝਾੜੂ ਵਾਲਿਆਂ ਨੂੰ ਦੇ ਕੇ। ਝਾੜੂ ਵਾਲੇ ਨੇ ਤਾਂ ਜਮਾਂ ਹੀ ਬੇੜਾ ਗਰਕ ਕਰਤਾ। ਅੱਜ ਹਾਲਾਤ ਇੰਨੇ ਹੈ ਕਿ ਅੱਜ ਘਰਾਂ ਘਰ ਨਸ਼ਾ ਹੈ। ਮੈਂ ਅਫਸਰਾਂ ਨੂੰ ਪੁੱਛਿਆ ਕਿ ਘਰ ਘਰ ਨਸ਼ਾ ਕਿਉਂ ਹੈ, ਤੇ ਮੈਨੂੰ ਕਹਿੰਦੇ ਅਸੀਂ ਕੀ ਕਰੀਏ, ਇਹਨਾਂ ਦੇ ਐਮਐਲਏ ਤੇ ਲੀਡਰ ਸਾਨੂੰ ਨਸ਼ੇ ਫੜਨ ਵਾਲਿਆਂ ਨੂੰ ਫੜ ਨਹੀਂ ਦਿੰਦੇ, ਕਿਉਂਕਿ ਉਹਨਾਂ ਤੋਂ ਮਹੀਨਾ ਲਈ ਜਾਂਦੇ ਐ। ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ, ਅੱਜ ਐਲਾਨ ਕਰਨਾ ਚਾਹਣਾ, ਪ੍ਰਮਾਤਮਾ ਮਿਹਰ ਕਰੇ ਸਾਡੀ, ਤੁਸੀਂ ਆਪਣੀ ਸਰਕਾਰ ਅਕਾਲੀ ਦਲ ਦੇ ਲਿਆਓ। ਪਹਿਲੀ ਕੈਬਨਿਟ ਮੀਟਿੰਗ 'ਚ ਮੈਂ ਕਾਨੂੰਨ ਬਣਾਉਂਗਾ ਕਿ ਸਜ਼ਾ ਨਸ਼ਾ ਵੇਚਣ ਵਾਲੇ ਨੂੰ ਫਾਂਸੀ ਦੀ ਹੋਊਗੀ, ਫਾਂਸੀ ਦੀ ਸਜ਼ਾ ਜਿਹੜਾ ਨਸ਼ਾ ਵੇਚੂਗਾ। ਤੇ ਸਪੈਸ਼ਲ ਕੋਰਟ ਬਣਾਏ ਜਾਣਗੇ, ਕਚਹਿਰੀਆਂ ਸਪੈਸ਼ਲ ਬਣਾਈ ਜਾਣਗੀਆਂ ਜਿੱਥੇ ਕੱਲੇ ਕੇਸ ਨਸ਼ੇ ਵੇਚਣ ਵਾਲਿਆਂ ਦੇ ਹੋਣਗੇ ਤੇ ਨਾਲ ਦੇ ਨਾਲ ਛੇ ਮਹੀਨਿਆਂ ਦੇ ਅੰਦਰ ਫੈਸਲਾ ਕਰਕੇ ਉਹਨੂੰ ਟੰਗ ਦਿੱਤਾ ਜਾਊਗਾ। ਨਾਲੇ ਉਹਦੀ ਕਾਨੂੰਨ ਬਣਾਵਾਂਗੇ ਕਿ ਉਸ ਪਰਿਵਾਰ ਦੀ ਸਾਰੀ ਜ਼ਮੀਨ ਜਾਇਦਾਦ ਸਰਕਾਰ ਟੇਕ ਓਵਰ ਕਰ ਲੂਗੀ, ਉਹਨਾਂ ਕੋਲੇ ਪਰਿਵਾਰ ਕੋਲੇ ਵੀ ਕੁਝ ਰਹਿਣ ਨਹੀਂ ਦੇਣਾ।
ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਦੂਜੀ ਵੱਡੀ ਗੱਲ, ਦੂਜੀ ਵੱਡਾ ਫੈਸਲਾ ਜਿਹੜਾ ਅਸੀਂ ਕਰਨ ਲੱਗੇ ਆ, ਉਵੇਂ ਹੀ ਗੈਂਗਸਟਰ ਖਤਮ ਕਰਨੇ ਆ ਪੰਜਾਬ 'ਚ, ਉਵੇਂ ਹੀ ਕਾਨੂੰਨ
ਬੋਲੇ ਸੋ ਨਿਹਾਲ।
ਕਿ ਜਿਸ ਗੈਂਗ ਜਿਹੜਾ ਗੈਂਗਸਟਰ ਫਿਰੌਤੀ ਕਰੂਗਾ ਜਾਂ ਤੇ ਗੈਂਗਸਟਰ ਬਣਾਊਗਾ, ਉਸ ਦੀ ਸਾਰੇ ਖਾਨਦਾਨ ਦੀ ਜਾਇਦਾਦ ਸਰਕਾਰ ਦੀ ਹੋ ਜੂਗੀ, ਉਦੋਂ ਵੀ ਫਾਂਸੀ ਦੀ ਸਜ਼ਾ ਹੋਊਗੀ। ਜਿਹੜਾ ਲੋਕਾਂ ਨੂੰ ਡਰਾ ਡਰਾ ਕੇ ਮਾਰ ਕੇ ਫਿਰੌਤੀਆਂ ਲੈਂਦੇ ਆ, ਉਹਨਾਂ ਵਾਸਤੇ ਹੁਣ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਹੋਊਗੀ।
ਸਤਿ ਸ੍ਰੀ ਅਕਾਲ।
ਤੁਹਾਡੇ ਅੱਜ ਮੈਨੂੰ ਲੱਗਦਾ ਹਰ ਪਿੰਡ ਤੋਂ ਤੁਸੀਂ ਆਏ ਹੋ, ਕਿੰਨਿਆਂ ਕੋਲੇ ਟਿਊਬਵੈੱਲ ਕਨੈਕਸ਼ਨ ਹੈ ਨਹੀਂ? ਹੱਥ ਖੜੇ ਕਰਿਓ। ਹੈ ਹੀ ਨਹੀਂ। ਜਿਸ ਦਿਨ ਸਰਕਾਰ ਬਣ ਗਈ, ਪਹਿਲੇ ਹਫਤੇ ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ ਜਾਣ।
ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ। ਬੋਲੇ ਸੋ ਨਿਹਾਲ।
ਦੂਜੀ ਗੱਲ, ਅਸੀਂ ਅਸੀਂ ਅੰਡਰਗਰਾਉਂਡ ਪਾਈਪ ਰਾਹੀਂ, ਮੈਂ ਤੁਹਾਨੂੰ ਵਾਅਦਾ ਕਰਦਾ, ਅੰਡਰਗਰਾਉਂਡ ਪਾਈਪਾਂ ਰਾਹੀਂ ਕੋਈ ਖੇਤ ਐਸਾ ਨਹੀਂ ਹੋਊਗਾ ਜਿੱਥੇ ਨਹਿਰੀ ਪਾਣੀ ਨਾ ਪਹੁੰਚੇ ਅੰਡਰਗਰਾਉਂਡ ਪਾਈਪਾਂ ਰਾਹੀਂ। ਤੁਸੀਂ ਜਾਣਦੇ ਹੋ ਜੋ ਅਸੀਂ ਕਹਿੰਦੇ ਆ ਕਰਦੇ ਆ, ਕਿਉਂਕਿ ਸਾਡਾ ਤਾਂ ਪਰਿਵਾਰ ਹੈ। ਆ ਟੇਲਾਂ ਤੇ ਇਲਾਕਾ ਬੁਰਾ ਹਾਲ ਹੈ। ਸਰਕਾਰਾਂ ਕੋਲੇ ਪੈਸੇ ਦੀ ਕਮੀ ਨਹੀਂ, ਨੀਅਤ ਦੀ ਕਮੀ ਹੁੰਦੀ ਹੈ। ਇੱਕ ਤਾਂ ਮੇਰਾ ਮਨ ਹੈ, ਮੈਂ ਭੂੰਦੜ ਸਾਹਿਬ ਨੂੰ ਦੱਸ ਰਿਹਾ ਸੀ ਕਿ ਇਹ ਨਹਿਰੀ ਪਾਣੀ ਦੀ ਸਮੱਸਿਆ ਪੱਕੀ ਤਰ੍ਹਾਂ ਤੇ ਖਤਮ ਕਰ ਦੇਣੀ ਹੈ। ਅੰਡਰਗਰਾਉਂਡ ਪਾਈਪਾਂ ਰਾਹੀਂ ਇੱਕ ਤਾਂ ਪਾਣੀ ਬਚਦਾ ਤੇ ਇੱਕ ਲੰਬਾ ਜਾਂਦਾ ਹੈ, ਤੇ ਨਾਲ ਦੇ ਨਾਲ ਸਭ ਤੋਂ ਸੌਖੇ ਤਰੀਕੇ ਨਾਲ ਖੇਤੀ ਹੁੰਦੀ ਹੈ। ਦੂਜੀ ਗੱਲ ਅਸੀਂ ਜਿਹੜੀ ਕਰਾਂਗੇ, ਮੈਂ ਵਾਅਦਾ ਕਰਦਾ ਮੇਰੇ ਪੰਜਾਬ ਵਿੱਚ ਤੁਹਾਡੇ ਆਪਣੇ ਸਰਕਾਰ ਜਦੋਂ ਆਊਗੀ, ਕੋਈ ਗਰੀਬ ਨਹੀਂ ਹੋਊਗਾ ਜਿਹਦੇ ਕੋਲੇ ਕੱਚਾ ਮਕਾਨ ਹੋਊਗਾ, ਸਾਰਾ ਇੱਕ ਪੱਕਾ ਮਕਾਨ ਹਰ ਗਰੀਬ ਦਾ ਬਣਾ ਕੇ ਦੇਵਾਂਗੇ। ਆ ਸਾਡਾ ਤੁਹਾਡੇ ਨਾਲ
ਬੋਲੇ ਸੋ ਨਿਹਾਲ।
ਇੱਕ ਅਸੀਂ ਕਾਨੂੰਨ ਲੈ ਕੇ ਆਵਾਂਗੇ ਕਿ ਸਰਕਾਰੀ ਨੌਕਰੀ ਕੱਲੀ ਪੰਜਾਬੀਆਂ ਨੂੰ ਮਿਲੂਗੀ, ਹੋਰ ਬਾਹਰਲੇ ਸੂਬੇ ਵਾਲਿਆਂ ਨੂੰ ਨਹੀਂ ਮਿਲੂਗੀ।
ਸਤਿ ਸ੍ਰੀ ਅਕਾਲ।
ਆ ਝਾੜੂ ਵਾਲੇ ਨੇ ਹਰਿਆਣੇ 'ਚ ਇਲੈਕਸ਼ਨ ਲੜਨਾ ਸੀ, ਰਾਜਸਥਾਨ 'ਚ ਇਲੈਕਸ਼ਨ ਲੜਨਾ ਸੀ, ਅੱਧੀਆਂ ਨੌਕਰੀਆਂ ਜਿਹੜੀਆਂ ਪੰਜ ਛੇ ਹਜ਼ਾਰ ਦਿੱਤੀਆਂ, ਅੱਧੀਆਂ ਹਰਿਆਣੇ ਤੇ ਹਿਮਾਚਲ ਇਹਨਾਂ ਨੂੰ ਦਿੱਤੀਆਂ, ਰਾਜਸਥਾਨ ਵਾਲਿਆਂ ਨੂੰ। ਉਹਨਾਂ ਦੀ ਨੀਅਤ ਹੋਰ ਹੈ। ਹੁਣ ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ, ਬੀਬਾ ਜੀ ਨੇ ਵੀ ਜ਼ਿਕਰ ਕੀਤਾ, ਮੈਂ ਫਿਰ ਤੋਂ ਦੁਹਰਾਉਣਾ ਚਾਹਣਾ ਹੈ। ਦੇਖੋ ਕਿੱਡੇ ਵੱਡੇ ਆਪਣੇ ਦੁਸ਼ਮਣ ਹੈ, ਇਹਨਾਂ ਵਾਸਤੇ ਇਕੱਲਾ ਇਲੈਕਸ਼ਨ ਹੈ। ਕੇਜਰੀਵਾਲ ਹਰਿਆਣੇ 'ਚ ਵਾਅਦਾ ਕਰਿਆ, ਕਿਉਂਕਿ ਛੇ ਮਹੀਨੇ ਬਾਅਦ ਅਸੈਂਬਲੀ ਦੇ ਇਲੈਕਸ਼ਨ ਹੈ, ਕਿ ਮੈਂ ਪੰਜਾਬ ਤੋਂ ਪਾਣੀ ਦਵਾਉਂਗਾ। ਸੁਪਰੀਮ ਕੋਰਟ ਵਿੱਚ ਆਪਣੀ ਤਰੀਕ ਲੱਗੀ ਹੈ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੋਂ ਪਾਣੀ ਦਾ ਵੇਰਵਾ ਮੰਗਿਆ। ਮੁੱਖ ਮੰਤਰੀ ਨੇ ਨਹਿਰੀ ਪਾਰਟੀ ਪਟਵਾਰੀ ਬੁਲਾਏ ਤੇ ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਲਿਖ ਕੇ ਦੇ ਦਿਓ ਟੇਲਾਂ ਵਿੱਚ ਪੂਰਾ ਪਾਣੀ ਹੈ। ਮੈਂ ਵਧਾਈ ਦੇਣਾ ਚਾਹਣਾ ਪਟਵਾਰੀਆਂ ਨੂੰ, ਨਹਿਰੀਆਂ, ਕਹਿੰਦੇ ਅਸੀਂ ਨਹੀਂ ਲਿਖ ਕੇ ਦਿੰਦੇ। ਚਾਰ ਸੌ ਨੂੰ ਸਸਪੈਂਡ ਕਰਤਾ। ਜੇ ਆ ਲਿਖ ਕੇ ਦੇ ਦਿੰਦੇ, ਸੁਪਰੀਮ ਕੋਰਟ ਤੋਂ ਆਰਡਰ ਲੈ ਲੈਣਾ ਸੀ, ਪਾਣੀ ਹਰਿਆਣੇ ਨੂੰ ਦੇ ਦਿਓ, ਫੌਜ ਲਾ ਕੇ ਆ ਪਾਣੀ ਕੱਢਣਾ ਸੀ। ਪਰ ਮੈਂ ਤੁਹਾਨੂੰ ਕਰਦਾ ਵਾਅਦਾ, ਅਕਾਲੀ ਦਲ ਭਾਵੇਂ ਸੁਪਰੀਮ ਕੋਰਟ ਫੈਸਲਾ ਕਰ ਲੇ, ਇੱਕ ਬੂੰਦ ਪਾਣੀ ਨਹੀਂ ਜਾਣ ਦਊਂਗਾ। ਨਾਲੇ ਜਿਹੜਾ ਪਹਿਲਾ ਫੈਸਲਾ ਜਵਾਹਰ ਲਾਲ ਨਹਿਰੂ ਨੂੰ ਕੀਤਾ ਸੀ, ਬਗੈਰ ਤੁਹਾਡੇ ਪੰਜਾਬ ਦੇ ਪੁੱਛੇ ਅੱਧਾ ਪੰਜਾਬ ਦਾ ਪਾਣੀ ਰਾਜਸਥਾਨ ਨਹਿਰ ਰਾਹੀਂ ਰਾਜਸਥਾਨ ਦੇਤਾ। ਜਿਸ ਦਿਨ ਸਰਕਾਰ ਬਣ ਗਈ, ਉਹ ਰੱਦ ਕਰਕੇ ਉਹ ਐਗਰੀਮੈਂਟ, ਇੱਕ ਬੂੰਦ ਰਾਜਸਥਾਨ ਨੂੰ ਦੇਣ ਦੇਵਾਂਗੇ। ਆ ਪਾਣੀ ਸਾਡਾ, ਕਿਉਂਕਿ ਆਪਣੇ ਪੰਜਾਬ 'ਚ ਪਾਣੀ ਹੈ ਨਹੀਂ ਤੇ ਅਸੀਂ ਬਾਹਰ ਕਿਉਂ ਦਈਏ? ਕਿਉਂਕਿ ਦੇਸ਼ ਦਾ ਕਾਨੂੰਨ ਹੈ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਐ, ਉਸ ਪਾਣੀ ਦਾ ਹੱਕ ਕੱਲੇ ਉਸੇ ਸੂਬੇ ਦਾ ਹੈ। ਹਰਿਆਣੇ ਵਿੱਚ ਜਮਨਾ ਜਾਂਦੀ ਹੈ, ਕੀ ਆਪਾਂ ਨੂੰ ਦਿੰਦੇ ਐ? ਯੂਪੀ ਵਿੱਚ ਜਮਨਾ ਤੇ ਗੰਗਾ ਵਗਦੀ ਹੈ, ਕੀ ਆਪਾਂ ਨੂੰ ਦਿੰਦੇ ਐ? ਨਹੀਂ। ਕੱਲੇ ਪੰਜਾਬ ਦੇ ਦਰਿਆਵਾਂ ਦਾ ਅੱਧਾ ਪਾਣੀ ਉਦੋਂ ਜਵਾਹਰ ਲਾਲ ਨਹਿਰੂ ਨੇ ਗੁਲਜ਼ਾਰੀ ਲਾਲ ਨੰਦਾ ਤੋਂ ਦਸਤਖਤ ਕਰਾ ਕੇ ਦੇ ਦਿੱਤਾ। ਅਸੀਂ ਹੁਣ ਟੱਪਣ ਨਹੀਂ ਦੇਵਾਂਗੇ।